ਬਹੁਤ ਮਾੜਾ ਸਮਾਂ ਆ ਗਿਆ ਕਿ ਆਪਾਂ ਆਪਣੇ ਬੱਚਿਆਂ ਨੂੰ ਘਰਾਂ ਤੋਂ ਬਾਹਰ ਨਹੀਂ ਕੱਢ ਸਕਦੇ। ਆਪਾਂ ਆਪਣੇ ਕਿਸੇ ਕਰੀਬੀ ਤੇ ਵੀ ਯਕੀਨ ਨਹੀਂ ਕਰ ਸਕਦੇ। ਕੁਛ ਕੁ ਦਰਿੰਦੇ ਇਹੋ ਜਿਹੇ ਪੈਦਾ ਹੋ ਗਏ ਆ ਕਿ ਆਪਾਂ ਨੂੰ ਡਰ ਲੱਗਦਾ ਜੇ ਆਪਣਾ ਬੱਚਾ ਦਸ ਮਿੰਟ ਆਪਣੀ ਅੱਖਾਂ ਤੋਂ ਦੂਰ ਹੋ ਜੇ, ਆਪਾਂ ਸਹਿਮ ਜਾਂਦੇ ਹਾਂ, ਕਿਉਂਕਿ ਹਾਲਾਤ ਹੀ ਇੱਦਾਂ ਦੇ ਆ। ਹਰ ਦਿਨ ਆਪਾਂ ਸੁਣ ਰਹੇ ਹਾਂ ਕਿ ਛੋਟੇ ਛੋਟੇ ਬੱਚੇ ਨਾਲ ਕੀ ਕੁਛ ਹੋ ਰਿਹਾ। ਕੁੜੀਆਂ ਤਾਂ ਕੀ ਹੈ ਤੇ ਮੁੰਡੇ ਵੀ ਨਹੀਂ ਸੇਫ ਹੈਗੇ। ਇੱਕ ਸਮਾਂ ਹੁੰਦਾ ਸੀ ਜਦੋਂ ਬੱਚੇ ਗਲੀਆਂ ਦੇ ਵਿੱਚ ਖੇਡਦੇ ਸੀ, ਪਿੰਡਾਂ ਵਿੱਚ ਪਤਾ ਹੀ ਨਹੀਂ ਸੀ ਕਿਹਦੇ ਘਰੇ ਖੇਡ ਰਹੇ ਆ, ਤੇ ਮਾਂ ਪਿਓ ਨੂੰ ਕੋਈ ਪਰਵਾਹ ਨਹੀਂ ਸੀ ਹੁੰਦੀ ਸਾਡੇ ਬੱਚੇ ਕਿੱਥੇ ਆ। ਤੇ ਅੱਜ ਦੇ ਸਮੇਂ ਦੇ ਵਿੱਚ ਬੱਚਾ ਜੇ ਦਸ ਮਿੰਟ ਆਪਾਂ ਨੂੰ ਆਪਣੀ ਅੱਖਾਂ ਤੋਂ ਪਰੇ ਹੋ ਜਾਂਦਾ ਤੇ ਆਪਾਂ ਨੂੰ ਸਮਝ ਹੀ ਨਹੀਂ ਆਉਂਦੀ ਕਿ ਅਸੀਂ ਕਿੱਥੇ ਦੇਖੀਏ, ਕੀ ਕਰੀਏ। ਉੱਥੇ ਫਿਰ ਆਪਾਂ ਨੂੰ ਸੀ ਸੀ ਟੀ ਵੀ ਕੈਮਰੇ ਚੈੱਕ ਕਰਨੇ ਪੈਂਦੇ ਹੁੰਦੇ ਆ। ਤੇ ਪਹਿਲਾਂ ਨਾ ਕੋਈ ਸੀ ਸੀ ਟੀ ਵੀ ਕੈਮਰਾ ਹੁੰਦਾ ਸੀ ਤੇ ਨਾ ਆਪਾਂ ਨੂੰ ਕੋਈ ਪਰਵਾਹ ਹੁੰਦੀ ਸੀ। ਕੱਲ੍ਹ ਜੋ ਮਾੜੇ ਘਿਨਾਉਣੇ ਕੰਮ ਹੋ ਰਹੇ ਨਾ, ਜਿਨ੍ਹਾਂ ਦੇ ਵਿੱਚ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ ਵਾ, ਉਹਨਾਂ ਮਾਂ ਪਿਓ ਨੂੰ ਪੁੱਛ ਕੇ ਦੇਖੋ ਕਿ ਉਹ ਆਪਣੇ ਬੱਚਿਆਂ ਦੇ ਦੁੱਖ ਨੂੰ ਕਿਵੇਂ ਭੁੱਲਣਗੇ। ਉਹਨਾਂ ਦੀ ਜਾਨ ਚਲੇ ਜਾਣੀ ਤੇ ਉਹਨਾਂ ਨਾਲ ਜੋ ਬੇਰਹਿਮੀ ਘਟਨਾ ਹੋਈ ਹੁੰਦੀ ਆ, ਉਹ ਉਹਨਾਂ ਨੂੰ ਸਾਰੀ ਉਮਰ ਨਹੀਂ ਜਿਉਣ ਦਿੰਦੀ। ਰਾਤ ਨੂੰ ਉੱਠ ਕੇ ਵੀ ਉਹ ਘਬਰਾਉਂਦੇ ਨੇ ਕਿ ਸਾਡੇ ਬੱਚੇ ਨਾਲ ਇਹ ਕੀ ਹੋ ਗਿਆ।